ਸਰ ਜੀ ਨਾਮੇ ਜਿਹੜਾ ਪਰ ਤੇ ਜਿਹੜਾ ਮਾਮਲਾ ਸਾਹਮਣੇ ਆਇਆ ਕਿ ਇੱਕ ਬੰਦਾ ਰੈਸਟ ਕੀਤਾ ਜੋਦਵੜੀ ਜਾਂ ਜੀ ਮਾਈਸੈਲਫ ਇਨਸਪੈਕਟਰ ਅਭੇਸ਼ਿੰਗ ਚੋਹਾਨ ਐਸ ਐਚ ਓ ਨਾਦੀ ਥਾਣਾ ਪਟਿਆਲਾ ਤੇ ਮਾਮਲਾ ਜੀ ਇਹ ਜਿਹੜਾ 104 ਜਾਨੇ ਡਿਪੋਰਟ ਹੋਏ ਸੀ ਯੂ ਐਸ ਏ ਤੋਂ ਇੰਡੀਆ ਡਿਪੋਰਟ ਹੋਈ ਸੀ ਰੀਸੈਂਟਲੀ ਉਸ ਦੇ ਜਿਹੜੇ 104 ਵਿਕਟਮ ਚੋਂ 31 ਵਿਕਟਮ ਜਿਹੜੇ ਪੰਜਾਬ ਦੇ ਸੀ ਤੇ ਉਸ ਚੋਂ 4 ਪਟਿਆਲੇ ਜ਼ਿਲ੍ਹੇ ਦੇ ਸੀ ਪਟਿਆਲੇ ਜ਼ਿਲ੍ਹੇ ਚੋਂ ਇੱਕ ਵਿਕਟਮ ਸੀਗਾ ਆਪਣਾ ਜਿਹਦੇ ਉਹਦੀ ਸਟੇਟਮੈਂਟ ਆਪਾਂ ਏ ਐਫ ਆਈ ਆਰ ਨੰਬਰ ਏ/82 2025 ਰਜਿਸਟਰ ਕੀਤੀ ਸੀ ਤੇ ਉਹਦੇ ਚ ਹੀ ਅੱਜ ਇੱਕ ਆਪਾਂ ਨੂੰ ਸਫਲਤਾ ਸਾਨੂੰ ਸਾਡੇ ਥਾਣੇ ਨੂੰ ਮਿਲੀ ਆ ਜਿਸ ਚ ਅਸੀਂ ਕੱਲ ਇੱਕ ਅਕਿਊਜ਼ ਨੂੰ ਅਰੈਸਟ ਕਰ ਲਿਆ ਕਿੰਨੀ ਇੱਕ ਉਮਰ ਜੀ ਕਿ ਉਹ ਜੀ ਕਿ ਇਸ ਸਬੰਧ ਨਾਲ ਅਰਸਟ ਹੋਇਆ ਕੀ ਜਾਣਕਾਰੀ ਤੁਹਾਨੂੰ ਜੀ ਦੋ ਚਾਹ ਜੀ ਜਿਹੜਾ ਅਕਿਊਜ਼ ਹੈ ਉਹ ਉਹਦੀ ਉਮਰ ਤਕਰੀਬਨ 39 ਸਾਲ ਹੈ ਜੀ ਤੇ ਉਹ ਹਰਿਆਣਾ ਕੁਰਕਸ਼ੇਤਰ ਦਾ ਰਹਿਣ ਵਾਲਾ ਤੇ ਸਾਨੂੰ ਇਨਫੋਰਮੇਸ਼ਨ ਕਿਦੋਂ ਮਿਲੀ ਸੀ ਕਿ ਉਹ ਆਪਣੇ ਇਨ-ਲॉज ਦੇ ਇਥੇ ਹਾਈਡ ਆਊਟ ਕਰ ਰਹੇ ਆ ਤੇ ਉੱਥੋਂ ਅਸੀਂ ਇਹਨੂੰ ਅਰੈਸਟ ਕੀਤਾ ਸਰ ਪਤਾ ਲੱਗਿਆ ਵੀ ਇਹ ਕਿਸ ਤਰ੍ਹਾਂ ਮਤਲਬ ਕਿ ਇਹਦਾ ਪੀੜਤ ਵੀ ਕਿੱਥਾ ਲਿੰਕ ਦੇ ਵਿੱਚ ਆਇਆ ਇਹਦੇ ਇਹਦਾ ਕੰਮ ਕੀ ਸੀ ਤੁਹਾ멘 ਜੀ ਸਾਡੇ ਇਸ ਚ ਕੁੱਲ ਹਜੇ ਤੱਕ 4 ਅਕਿਊਜ਼ ਨੇ ਜਿਸ ਤੋਂ ਬਾਕੀ 4 ਆਹ ਅਕਿਊਜ਼ ਦੇ ਲਿੰਕ 'ਚ ਸੀਗਾ ਜਿਹੜਾ ਆਪਣਾ ਪੀੜਤ ਸੀ ਤੇ ਉਹਨਾਂ ਚਾਰਾਂ 'ਚੋਂ ਦੋ ਦੇ ਥਰੂ ਹੀ ਇਹ ਇਸ ਬੰਦੇ ਜਿਹਨੂੰ ਅਸੀਂ ਅਰੈਸਟ ਕੀਤਾ ਉਹਨੂੰ ਮਿਲਿਆ ਸੀ ਤੇ ਜਿੰਨੀ ਦੇ ਦਾ ਜ਼ਿਆਦਾ ਟਿਕਟਿੰਗ ਤੇ ਜਿਹੜਾ ਵੀਜ਼ਾ ਇਹ ਅਰੇਂਜ ਕਰਾ ਕੇ ਦਿੰਦਾ ਹੁੰਦਾ ਸੀ ਉਹ ਖੁਦ ਵੀ ਕਰਦਾ ਸੀ ਤੇ ਅੱਗੋਂ ਵੀ ਕਰਾ ਕੇ ਦਿੰਦਾ ਹੁੰਦਾ। ਇਹ ਜਿਹੜਾ ਕਿਤੇ ਕਿਤੇ ਤੱਕ ਪਹੁੰਚਿਆ ਸੀਗਾ ਇਹ ਡੌਂਟੀ ਦੇ ਮਾਮਲੇ ਕਿਸ ਤਰ੍ਹਾਂ ਕਰਾਉਂਦੇ ਆਗਿਆ ਲਓ। ਅ ਪੀੜਿਤ ਭਾਜੀ ਬਿਲਕੁਲ ਯੂਐਸ ਬਾਰਡਰ ਕ੍ਰੋਸ ਕਰਕੇ ਉੱਥੇ ਦੇ ਡਿਟੈਂਡੈਂਟ ਡਿਟੈਂਸ਼ਨ ਸੈਂਟਰ ਤੋਂ ਰਿਪੋਰਟ ਹੋਏ ਨੇ। ਇਹ ਜਿਹੜੇ ਸਾਰੇ ਡਿਪੋਰਟ ਹੋਏ ਆ ਯੂਐਸ ਪਹੁੰਚ ਕੇ ਹੀ ਡਿਪੋਰਟ ਹੋਏ ਨੇ। ਉਹਨਾਂ ਦੱਸਿਆ ਦੀ ਕਿਤਰਾ ਨੂੰ ਲਗਾਇਆ ਜਾਂਦਾ ਸੀਗਾ। ਜੀ ਇਹਨਾਂ ਦਾ ਇੱਕ ਪ੍ਰੋਪਰ ਇਹਨਾਂ ਦਾ ਰੂਟ ਬਣਿਆ ਹੋਇਆ ਸੀ ਜਿਸ ਨੂੰ ਆਪਾਂ ਡੋਂਕੀ ਰੂਟ ਵੀ ਕਹਿ ਦਿੰਦੇ ਆ ਇਸੇ ਸਾਊਥ ਅਮਰੀਕਾ ਦੇ ਦੇਸ਼ਾਂ 'ਚ ਪਹਿਲਾਂ ਪਹੁੰਚਾ ਕੇ ਫਿਰ ਵੱਖੋ-ਵੱਖੇ ਵੱਖਰੇ ਦੇਸ਼ਾਂ ਤਰੂ ਇਹ ਥਰੂ ਪੈਦਲ ਵੀ ਜਾਂ ਕਈ ਵਾਰ ਬਸਾਂ ਤੇ ਜਾਂ ਕਈ ਵਾਰ ਕਿਸ਼ਤੀਆਂ ਤੇ ਦੇਸ਼ ਇਹ ਕ੍ਰਾਸ ਕਰਾ ਕਰਾ ਕੇ ਮੈਕਸੀਕੋ ਤੇ ਤੱਕ ਦੇਸ਼ ਤੱਕ ਲੈ ਜਾ ਕੇ ਮੈਕਸੀਕੋ ਬਾਰਡਰ ਤੋਂ ਯੂਐਸ ਬਾਰਡਰ 'ਤੇ ਇਹ ਲਿਖਿਆ ਜਾਂਦਾ ਤੇ ਜਿੰਨੀ ਟੀਲ ਹੋਈ ਸੀ ਤੇ ਜਿੰਨੀ ਕਿੰਨੇ ਚੀ ਟੀਲ ਹੋਈ ਸੀ ਜੀ ਕੰਪਲੇਨੈਂਟ ਕਹਿੰਦਾ ਕਿ ਮੇਰੀ 45 ਲੱਖ ਦੀ ਡੀਲ ਹੋਈ ਸੀ ਜੋ ਉਹਨੇ ਜਿਹੜਾ ਮੇਨ ਏਜੰਟ ਹੈ ਇਸ ਦਾ ਜਿਹੜਾ ਸਾਡਾ ਵਾਂਟਡ ਹੈ ਤੇ ਉਹਦੇ ਉਹਨੂੰ ਉਹਨੇ 45 ਲੱਖ ਉਹ ਰਿਕਵਰੀ ਕੀਤੀ ਹੋਈ ਹੈ ਤੇਰੀ ਸਰ ਇਸ ਜਿਹੜਾ ਅਸੀਂ ਅਕਿਊਜ਼ ਦੇ ਕ arrest ਕੀਤਾ ਉਹਦਾ ਅਸੀਂ ਜਿਹੜਾ ਬੈਂਕ ਖਾਤਾ ਸੀ ਫ੍ਰੀਜ਼ ਕਰਾਇਆ ਜਿਸ ਚ ਕੁਝ ਅਮਾਉਂਟ ਆਈ ਵੀ ਹੋਈ ਸੀ ਇੱਕ ਜਿਹੜਾ ਵਿਕਟਿਮ ਦੇ ਕਿਸੇ ਰਿਸ਼ਤੇਦਾਰ ਵੱਲੋਂ ਉਹਦੇ ਬੈਂਕ ਖਾਤੇ 'ਤੇ ਪਾਈ ਗਈ ਸੀ ਤੇ ਉਹ ਜਿਹੜਾ ਬੈਂਕ ਖਾਤਾ ਉਸ ਤੇ ਤਕਰੀਬਨ ਇਹ ਲਗ 35000 ਦੇ ਲਗਭਗ ਅਮਾਉਂਟ ਹੈ ਉਹ ਸੀ ਖਾਤਾ ਫ੍ਰੀ ਇਹ ਹੋਰ ਵੀ ਕਵਰੀ ਹੋ ਸਕਦੀ ਹੈ ਫਿਰ ਇਹਦੇ ਕੁਝ ਹੋਰ ਮਾਮਲੇ ਆ ਕੁਝ ਬੰਦੇ ਆ ਤੇ ਕੁਝ ਜਾਣਕਾਰੀ ਕਿੰਨੇ ਬੰਦੇ ਆ ਕਰਕੇ ਚੁੱਕੇ ਆ ਜੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਉਹ ਸੀ ਇਨਵੈਸਟੀਗੇਸ਼ਨ ਕਰ ਰਹੇ ਆ ਅੱਗੇ ਆਉਗਾ ਸਮਝ ਸਰ ਇਹ ਰੈਂਡਰ ਹੁੰਦਾ ਪੱਕਾ ਕੋਈ ਐਡਰੈਸ ਪਤਾ ਲੱਗੇ ਜਿੰਦ ਤੱਕ ਇਹ ਆਪਣੇ ਥਾਣੇ ਬਦਲਦਾ ਸੀਗਾ ਹਾਲ ਤੱਕ ਜਿੰਨਾ ਸਾਹਮਣੇ ਆਇਆ ਜੀ ਹੀ ਵਾਸ ਮੂਵਿੰਗ ਕਦੇ ਇਹ ਕਿਹੜੇ ਸ਼ਹਿਰ ਰੈਂਡਰ ਹੁੰਦਾ ਸੀ ਕਦੇ ਕਿਹੜੇ ਸ਼ਹਿਰ ਕਰਾਇ ਤੇ ਰੈਂਡਰ ਹੁੰਦਾ ਸੀ ਪੱਕਾ ਬਸ ਨਹੀਂ ਕਿ ਥਾਣੇ ਸਰ ਕੋਲ ਖੇਤਰ ਦਾ ਸੀ ਆਲੇ ਕਿੰਨੇ ਕਿਨੇ ਤੋਂ ਆਇਆ ਵੀ ਜਦੋਂ ਪਟਿਆਲੇ ਰੀਸੈਂਟਲੀ ਤਾਂ 4 ਦਿਨ ਪਹਿਲਾਂ ਹੀ ਆਇਆ ਸੀ 250 ਦਾ ਪਹਿਲਾ ਕੇਸ ਜਿਹੜਾ ਨੂੰ ਕੌਂਫੀਟ ਕੀਤਾ ਹੈ ਜਿਹੜਾ ਕੰਪਨੀ ਲਗਾਉਣ ਵਾਲਾ ਜਿਹੜਾ ਇਹਨੇ ਕਰਾਇਆ ਅੱਗੇ ਵੀ ਕੀ ਸੋਚਦਾ ਕਿੰਨੇ ਕੁ ਆਪਣੇ ਨਿਹਰ ਦੇ ਵਿੱਚ ਹੈਗੇ ਜਿਨ੍ਹਾਂ ਨੇ ਪਰਦੇਸ ਬਿਲਕੁਲ ਜੀ ਅਸੀਂ ਇਹ ਕੜੀ ਦੀ ਕੜੀ ਨਾਲ ਕੜੀ ਜੋੜਾਂਗੇ ਤੇ ਜੋ ਜੋ ਇਸ ਇਨਵੋਲਡ ਹੋਇਆ ਤੇ ਉਹਨੂੰ ਅਸੀਂ ਅਰੈਸਟ ਕਰਾਂਗੇ ਪਟਿਆਲੇ ਦੇ ਵੀ ਹੈ ਇੰਡੀਜ ਨੇ ਨਾਮ ਆ ਰਹੇ ਨੇ ਜਿਹੜੇ ਇਸ ਇਹ ਸਰ ਇਨਵੈਸਟੀਗੇਸ਼ਨ ਦਾ ਪਾਰਟ ਹੈ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ